ਇਸ ਵੇਲੇ ਦੀ ਤੁਹਾਡੇ ਨਾਲ ਵੱਡੀ ਖਬਰ ਸਾਂਝੀ ਕਰਨ ਲੱਗੇ ਕਿ ਪੰਜਾਬ ਦੀਆਂ ਪੰਜ ਕਿਸਾਨ ਜਥੇਬੰਦੀਆਂ ਨੇ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ 18 ਜਨਵਰੀ ਨੂੰ ਚੰਡੀਗੜ੍ਹ ਦੇ ਵਿੱਚ ਅੰਦੋਲਨ ਸ਼ੁਰੂ ਕਰਨ ਦਾ ਹੁਣ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਕਿਸ ਥਾਂ ਤੇ ਅੰਦੋਲਨ ਕੀਤਾ ਜਾਵੇਗਾ, ਇਸ ਦਾ ਫੈਸਲਾ ਹੁਣ 8 ਜਨਵਰੀ ਨੂੰ ਜਿਹੜਾ ਲਿਆ ਜਾਵੇਗਾ। ਮੀਟਿੰਗ ਤੋਂ ਬਾਅਦ ਰਾਜੇਵਾਲ ਨੇ ਵੀ ਕਹਿ ਦਿੱਤਾ ਹੈ ਕਿ 18 ਜਨਵਰੀ ਨੂੰ ਕਿਸਾਨ ਪੰਜਾਬ ਵਿੱਚ ਧਰਤੀ ਹੇਠਲੇ ਪਾਣੀ ਦੀ ਡਿੱਗ ਰਹੇ ਪੱਧਰ ਤੇ ਗੰਨੇ ਦੀ ਘੱਟ ਕੀਮਤ ਦੇ ਨਾਲ ਨਾਲ SYL ਆਦਿ ਮੁੱਦਿਆਂ ਨੂੰ ਲੈ ਕੇ ਰੋਸ ਪ੍ਰਦਰਸ਼ਨ ਕਰਨਗੇ। ਉਹਨਾਂ ਨੇ ਵੀ ਕਿਹਾ ਕਿ ਇਸ ਵਾਰ ਕਿਸਾਨ ਅੰਦੋਲਨ ਮੋਹਾਲੀ ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਵਿਖੇ ਨਹੀਂ ਜਾਵੇਗਾ, ਸਗੋਂ ਚੰਡੀਗੜ੍ਹ ਦੇ ਅੰਦਰ ਹੀ ਜਿਹੜਾ ਹੁਣ ਅੰਦੋਲਨ ਸ਼ੁਰੂ ਕੀਤਾ ਜਾਵੇਗਾ। ਉਹਨਾਂ ਨੇ ਵੀ ਕਿਹਾ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ ਤੇ ਸੂਬੇ ਦੇ ਕਿਸਾਨ ਰਾਜਧਾਨੀ ਦੇ ਵਿੱਚ ਆਪਣੀ ਮੰਗਾਂ ਨੂੰ ਲੈ ਕੇ ਆਵਾਜ਼ ਜਿਹੜੀ ਉਠਾ ਸਕਦੇ ਨੇ। ਉੱਥੇ ਹੀ ਉਹਨਾਂ ਨੇ ਵੀ ਚੇਤਾਵਨੀ ਜਾਰੀ ਕਰਕੇ ਕਿਹਾ ਹੈ ਕਿ ਜੇ ਚੰਡੀਗੜ੍ਹ ਪ੍ਰਸ਼ਾਸਨ ਤੇ ਪੁਲਿਸ ਨੇ ਅੰਦੋਲਨ ਦੀ ਇਜਾਜ਼ਤ ਨਾ ਦਿੱਤੀ ਤੇ ਕਿਸਾਨਾਂ ਦੇ ਹੱਕ ਦੀ ਉਲੰਘਣਾ ਹੋਵੇਗੀ, ਜਿਸ ਨੂੰ ਹੁਣ ਚੁਣੌਤੀ ਦਿੱਤੀ ਜਾ ਰਹੀ ਹੈ। ਰਾਜੇਵਾਲ ਨੇ ਵੀ ਕਹਿ ਦਿੱਤਾ ਕਿ 18 ਜਨਵਰੀ ਦੇ ਅੰਦੋਲਨ ਸੰਬੰਧੀ ਪੰਜਾਬ ਭਰ ਦੇ ਪਿੰਡਾਂ ਦੇ ਵਿੱਚ 1 ਲੱਖ ਪੋਸਟਰ ਵੰਡੇ ਜਾਣਗੇ ਤੇ ਕਿ ਕਿਸਾਨਾਂ ਨੂੰ ਚੰਡੀਗੜ੍ਹ ਪਹੁੰਚਣ ਦਾ ਜਿਹੜਾ ਸੱਦਾ ਪੱਤਰ ਵੀ ਦਿੱਤਾ ਜਾਵੇਗਾ।
ਹਰਿਆਣੇ 'ਚ ਕਹਿੰਦੇ ਨੇ ਵੀ ਤੁਹਾਡੇ ਇੱਕ ਇੱਕ ਖੇਤ ਨੂੰ ਪਾਣੀ ਲਾ ਦਿਆਂਗੇ, ਸਾਡੀ ਸਰਕਾਰ ਬਣਾ ਦਿਓ, ਉਹਦੇ ਤੇ ਕਿਵੇਂ ਵਿਸ਼ਵਾਸ ਕਰਾਂਗੇ? ਇੱਕ ਗੱਲ, ਜਿਹਨੂੰ ਅਸੀਂ ਬਾਰ-ਬਾਰ ਚਿੱਠੀਆਂ ਲਿਖ ਕੇ ਕਹਿੰਦੇ ਰਹੇ, ਡੈਮ ਸੇਫਟੀ ਐਕਟ ਦਾ ਵਿਰੋਧ ਕਰੋ, ਤੁਹਾਡੇ ਸਾਰੇ ਡੈਮਾਂ ਤੇ ਕਬਜ਼ਾ ਕਰ ਲਿਆ, ਉਹਨਾਂ ਨੇ ਕੱਖ ਨਹੀਂ ਕੀਤਾ, ਉਸ ਪਾਸੇ ਪੂਣੀ ਨਹੀਂ ਕੱਤੀ। ਜਿਹੜਾ ਮੁੱਖ ਮੰਤਰੀ ਪੰਜਾਬ ਦੇ ਪਾਣੀਆਂ ਤੇ YSL ਕਹਿ ਕੇ ਜੋ ਸੈਂਟਰ ਚਾਹੁੰਦਾ ਉਹ ਬੋਲੀ ਬੋਲਦਾ ਹੈ, ਉਹਦੇ ਤੇ ਵਿਸ਼ਵਾਸ ਕਿਵੇਂ ਕਰੀਏ? ਰੌਲਾ ਵਿਸ਼ਵਾਸ ਦਾ ਹੈ।
ਦੇਖੋ ਜੀ,
ਜਿਹੜਾ 18 ਦਾ ਪ੍ਰੋਗਰਾਮ ਹੈਗਾ, ਉਹ ਤਾਂ ਥੋੜਾ ਜਿਹਾ ਦੱਸੋ ਕਿ ਕਿਸ ਤਰੀਕੇ ਦਾ ਪ੍ਰੋਗਰਾਮ ਹੋਊਗਾ, ਪੱਕਾ ਮੋਰਚਾ ਹੋਊਗਾ?
ਉਹ ਪੱਕਾ ਹੋਏਗਾ, ਪਰ 18 ਤਰੀਕ ਦਾ 6 ਤਰੀਕ ਨੂੰ ਅਸੀਂ ਦੱਸਾਂਗੇ ਜਗ੍ਹਾ, ਸਭ ਕੁਝ।
ਰਾਜੇਵਾਲ ਸਾਹਿਬ, ਇੱਕ ਵਾਰ ਇਲੈਬੋਰੇਟ ਕਰ ਦਿਓ, ਮੰਗਾਂ ਕੀ ਕੁਝ ਹੈਗੀਆਂ ਨੇ ਤੁਹਾਡੀਆਂ? ਕਿਉਂ?
ਮੰਗਾਂ ਸਭ ਤੋਂ ਪਹਿਲੀ ਤਾਂ ਦਰਿਆਈ ਪਾਣੀਆਂ ਤੇ ਪੰਜਾਬ ਦਾ ਹੱਕ ਹੈ। ਪਹਿਲਾਂ ਇਹ ਫੈਸਲਾ ਹੋਵੇ ਪੰਜਾਬ ਦੇ ਦਰਿਆਵਾਂ ਦੇ ਪਾਣੀ ਦਾ ਮਾਲਕ ਕੌਣ ਹੈ। ਅਸੀਂ ਨਾ ਹਰਿਆਣਾ ਦਾ ਵਿਰੋਧ ਕਰ ਰਹੇ ਹਾਂ, ਨਾ ਅਸੀਂ ਰਾਜਸਥਾਨ ਦਾ ਵਿਰੋਧ ਕਰ ਰਹੇ ਹਾਂ। ਅਸੀਂ ਕਹਿੰਦੇ ਹਾਂ ਪਹਿਲਾਂ ਮਾਲਕ ਆਪਣੀ ਲੋੜ ਪੂਰੀ ਕਰੇ, ਉਹ ਤੇ ਬਾਅਦ ਜਿਹੜਾ ਬਚਦਾ ਪਾਣੀ ਹੈ ਜਿਹਨੂੰ ਦੇਣਾ ਉਹ ਦੇ ਦਿੱਤਾ ਜਾਏ। ਸਾਡੀ ਕਿਸੇ ਸਟੇਟ ਨਾਲ ਲੜਾਈ ਨਹੀਂ, ਸਾਡੇ ਇੰਟਰਸਟੇਟ ਰਿਵਰਸ ਨਹੀਂ, ਨਾ ਕੋਈ ਸਟੇਟ ਹੋਰ ਰਾਈਪੇਰੀਅਨ ਸਟੇਟ ਹੈ ਸਾਡੇ ਦਰਿਆਵਾਂ ਦੇ ਵਿੱਚ। ਇਹਦਾ ਮਤਲਬ ਇਹ ਹੈ ਕਨਸਟੀਟਿਊਸ਼ਨਲੀ ਪੰਜਾਬ ਤਿੰਨਾਂ ਦਰਿਆਵਾਂ ਦੇ ਪਾਣੀ ਦਾ ਮਾਲਕ ਹੈ। ਅੱਜ ਅੰਗਰੇਜ਼ੀ ਟ੍ਰਿਬਿਊਨ ਨੇ ਇੱਕ ਐਡੀਟੋਰੀਅਲ ਲਿਖਿਆ, ਪੰਜਾਬ ਦੀ ਪਾਣੀ ਦੀ ਸਥਿਤੀ ਕੀ ਹੈ, ਇੰਨੀ ਗੰਭੀਰ ਹੋ ਗਈ। ਉਹਨੇ ਕਿਹਾ ਵੀ ਹੁਣ ਜਦੋਂ ਅਗਲੀ 200 ਮੀਟਰ ਤੇ ਜਾ ਕੇ ਜਦੋਂ ਬੋਰ ਕਰੋਗੇ, ਪਾਣੀ ਨਾ ਪੀਣ ਦੇ ਲਾਇਕ ਹੋਣਾ ਤੇ ਨਾ ਉਹ ਖੇਤੀ ਦੇ ਲਾਇਕ ਹੋਣਾ।